ਮੁਕਤਸਰ ਸਾਹਿਬ ਦੇ ਵਿੱਚ ਨਰਸਿੰਗ ਦੀ ਟ੍ਰੇਨਿੰਗ ਕਰ ਰਹੀ ਇੱਕ ਕੁੜੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਲੜਕੀ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਡਿਊਟੀ ਪੂਰੀ ਕਰਕੇ ਵਾਪਸ ਪਰਤ ਰਹੀ ਸੀ ਤਾਂ ਇਨੋਵਾ ਗੱਡੀ ਦੇ ਵਿੱਚ ਸਵਾਰ ਤਿੰਨ ਬਦਮਾਸ਼ ਉਸ ਦਾ ਪਿੱਛਾ ਕਰਨ ਲੱਗੇ।
ਉਹਦੇ ਰੋਕ ਲੈਣਗੇ ਹੁਣ ਇੱਥੇ ਹਾਂ।
CCTV ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਮੁਲਜ਼ਮਾਂ ਨੇ ਗੱਡੀ ਕੁੜੀ ਦੇ ਪਿੱਛੇ ਲਗਾਈ ਤੇ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਲੜਕੀ ਨੇ ਬਹਾਦਰੀ ਦਿਖਾਈ ਤੇ ਤੇਜ਼ੀ ਦੇ ਨਾਲ ਦੌੜ ਕੇ ਆਪਣੇ ਘਰ ਵੜ ਗਈ। ਪੁਲਿਸ ਨੇ CCTV ਦੇ ਆਧਾਰ ਤੇ ਤਿੰਨਾਂ ਮੁਲਜ਼ਮਾਂ ਨੂੰ ਕਾਬੂ ਵੀ ਕਰ ਲਿਆ।
ਹਾਂ, ਉਹਦੇ ਰੋਕ ਲੈਣਗੇ ਹੁਣ ਇੱਥੇ ਹਾਂ।
ਪੂਰੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਮੁਕਤਸਰ ਸਾਹਿਬ ਦੇ ਵਿੱਚ ਕਿਸ ਤਰੀਕੇ ਨਾਲ ਨਰਸਿੰਗ ਦੀ ਟ੍ਰੇਨਿੰਗ ਕਰ ਰਹੀ ਇੱਕ ਕੁੜੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦਰਅਸਲ ਲੜਕੀ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਡਿਊਟੀ ਪੂਰੀ ਕਰਕੇ ਵਾਪਸ ਪਰਤ ਰਹੀ ਸੀ ਤਾਂ ਇੱਕ ਇਨੋਵਾ ਗੱਡੀ ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ, ਇਨੋਵਾ ਗੱਡੀ ਦੇ ਵਿੱਚ ਸਵਾਰ ਤਿੰਨ ਬਦਮਾਸ਼ ਲਗਾਤਾਰ ਕੁੜੀ ਦਾ ਪਿੱਛਾ ਕਰਦੇ ਨੇ।
ਹਾਂ, ਉਹਦੇ ਰੋਕ ਲੈਣਗੇ ਹੁਣ ਇੱਥੇ ਹਾਂ।
CCTV ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੁਲਜ਼ਮਾਂ ਨੇ ਗੱਡੀ ਕੁੜੀ ਦੇ ਪਿੱਛੇ ਲਗਾਈ ਤੇ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਲੜਕੀ ਦੇ ਵੱਲੋਂ ਬਹੁਤ ਬਹਾਦਰੀ ਵਿਖਾਈ ਗਈ, ਉਹ ਬਿਲਕੁਲ ਵੀ ਘਬਰਾਈ ਨਹੀਂ ਤੇ ਤੇਜ਼ੀ ਦੇ ਨਾਲ ਦੌੜ ਕੇ ਆਪਣੇ ਘਰ ਦੇ ਵਿੱਚ ਦਾਖਲ ਹੋ ਗਈ, ਜਿਸ ਦੇ ਕਰਕੇ ਇਹ ਬਚਾ ਰਿਹਾ।
ਹਾਂ, ਉਹਦੇ ਰੋਕ ਲੈਣਗੇ ਹੁਣ ਇੱਥੇ ਹਾਂ।
ਵੀਰੇ, ਕੱਲ ਆਪਣੀ ਭਾਣਜੀ ਆ, ਉਹ ਆ ਮੁਕਤਸਰ ਸਾਹਿਬ ਆਪਣਾ ਸਰਕਾਰੀ ਹਸਪਤਾਲ ਚ ਟ੍ਰੇਨਿੰਗ ਕਰਦੀ ਆ, ਵੈਸੇ ਨਰਸਿੰਗ ਦਾ ਕੋਰਸ ਕਰ ਰਹੀ ਆ ਤੇ ਸ਼ਾਮ ਤਕਰੀਬਨ 6 ਵਜੇ ਤੱਕ ਉਹਦੀ ਡਿਊਟੀ ਹੁੰਦੀ ਆ। ਡਿਊਟੀ ਤੋਂ ਬਾਅਦ ਵਾਪਸ ਉਹਨੇ ਘਰੇ ਆਉਣਾ ਤੇ ਉੱਥੇ ਤਿੰਨ ਚਾਰ ਜੋ ਮੁੰਡੇ ਸੀਗੇ, ਉਹਨਾਂ ਉਸ ਨੂੰ ਲੱਖ ਗਲਤ ਨਜ਼ਰਾਂ ਨਾਲ ਵੇਖ ਰਹੇ ਸੀਗੇ। ਉਸ ਨੂੰ ਮਹਿਸੂਸ ਹੋਇਆ ਵੀ ਮੈਨੂੰ ਕੁਛ ਨਾ ਕੁਛ ਗਲਤ ਕਰਨਗੇ ਤੇ ਉਹਨਾਂ ਦੀ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ। ਚਲੋ, ਉਸ ਤੋਂ ਬਾਅਦ ਉਸਨੇ ਕਿਸੇ ਨੂੰ ਕਹਿਤਾ ਵੀ ਐਂ ਕਰਕੇ ਮੈਨੂੰ ਘਰ ਤੱਕ ਉਤਾਰਿਆ। ਉਹ
ਬਾਈ ਜੀ, ਕਾਹਦੇ 'ਚ ਸੀ ਬੰਦੇ?
ਬੰਦੇ ਵੀਰੇ ਉਹ ਗੱਡੀ ਸੀਗੇ, ਇਨੋਵਾ ਗੱਡੀ ਸੀਗੀ।
ਪੁਲਿਸ ਨੇ ਕੋਈ ਬੰਦਾ ਫੜਿਆ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਬਿਆਨ ਦਰਜ ਹੋ ਰਿਹਾ। ਪੁਲਿਸ ਦਾ ਇਹ ਕਹਿਣਾ ਵੀ 2 ਤੋਂ 3 ਬੰਦੇ ਅਸੀਂ ਫੜ ਚੁੱਕੇ ਹਾਂ।
ਇਸ ਦੇ ਸੰਬੰਧ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FIR number 128 under section 137, 77, 78, 62 ਅਤੇ 3 ਜਮਾ 5 BNS act ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।